ਦੇਖੋ, ਜੇ ਆਪਾਂ ਪੰਜਾਬੀਆਂ ਨੂੰ ਇਕਨੋਮਿਕਲੀ ਤਕੜੇ ਕਰਨਾ, ਕਿਸਾਨਾਂ ਦੀ ਵਾਕਿਆ ਹੀ ਆਮਦਨ ਨੂੰ ਵਧਾਉਣਾ, ਪ੍ਰਧਾਨ ਮੰਤਰੀ ਸਾਹਿਬ ਤਾਂ ਦੁੱਗਣੀ ਕਰਨ ਦੀ ਗੱਲ ਕਰਦੇ ਸੀ, ਜੇ ਵਾਕਿਆ ਹੀ ਦੁੱਗਣੀ ਕਰਨੀ ਆ ਤਾਂ ਸਾਨੂੰ ਜਿਹੜਾ Animal husbandry ਤੇ ਅਲਾਈਡ ਜਿਹੜੇ ਸਹਾਇਕ ਖੇਤੀ ਦੇ ਸਹਾਇਕ ਧੰਦੇ ਆ, ਉਹਨਾਂ ਨੂੰ ਉਤਸ਼ਾਹਿਤ ਕਰਨਾ ਪੈਣਾ। ਉਹਦੇ ਵਿੱਚ Animal husbandry ਬੜਾ ਵੱਡਾ ਰੋਲ ਪਲੇ ਕਰ ਸਕਦਾ ਹੈ। ਇਹਦੇ 'ਚ ਅੱਜ ਮੈਨੂੰ ਮਾਹਿਰਾਂ ਨੇ ਦੱਸਿਆ ਵੀ 1 ਰੁਪਏ ਦੀ ਇਨਵੈਸਟਮੈਂਟ ਨਾਲ 4 ਰੁਪਏ 70 ਪੈਸੇ ਦੀ ਰਿਟਰਨ ਆਉਂਦੀ। ਸੋ ਉਹਦੇ ਮੱਦੇਨਜ਼ਰ ਰੱਖਦੇ ਹੋਏ ਅੱਜ ਵੀਸੀ ਸਾਹਿਬਾਨ ਨਾਲ, ਡਿਪਾਰਟਮੈਂਟ ਦੇ ਅਫਸਰਾਂ ਨਾਲ ਗੱਲ ਕੀਤੀ ਔਰ ਜਿਹੜੀਆਂ ਪਿੱਛੇ ਜੇ ਕੁਝ ਜਿਹੜੀਆਂ ਪ੍ਰੋਬਲਮਾਂ ਦਰਪੇਸ਼ ਆਈਆਂ, ਸਾਡੇ ਖਾਰੇ ਪਿੰਡ ਆਈ ਹੈ, ਉਹ ਰਾਇਕੇ ਕਲਾਂ ਆਈ ਹੈ, ਸੋ ਸਰਕਾਰ ਨੇ ਬੜੀ ਚੁਸਤੀ ਨਾਲ, ਬੜੀ ਹੀ ਚੁਸਤੀ ਫੁਰਤੀ ਨਾਲ ਉਹਨੂੰ ਕੁਝ ਦਿਨਾਂ ਦੇ ਵਿੱਚ ਕੰਟਰੋਲ ਕਰ ਲਿਆ। ਅੱਗੇ ਤੋਂ ਨਾ ਹੋਵੇ ਇਹਦੇ ਲਈ ਜਿਹੜਾ ਖੇਤੀਬਾੜੀ ਯੂਨੀਵਰਸਿਟੀ ਦਾ ਜਿਹੜਾ ਮੈਗਜ਼ੀਨ ਆ, ਉਹਨੂੰ ਸਾਰੀਆਂ ਸੁਸਾਇਟੀਆਂ ਵਿੱਚ ਲਵਾਉਣ ਲਈ ਸਿਫਾਰਿਸ਼ ਕੀਤੀ ਗਈ ਹੈ। ਸੋ ਇਹ ਇੱਕ ਬੜੀ ਸਾਰਥਕ ਮੀਟਿੰਗ ਸਿੱਧ ਹੋਈ ਆ ਔਰ ਇਹਨੂੰ ਰੂਟੀਨ 'ਚ ਕਰਿਆ ਕਰਾਂਗੇ। ਅੱਗੇ।